ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਮੇਰੀ ਦੁਨੀਆ ਪਾਠ ਨੰਬਰ ਅੱਠ ਬੀਜ ਦਾ ਸਫ਼ਰ, ਚਲੋ ਸ਼ੁਰੂ ਕਰਦੇ ਹਾਂ। ਖੇਤ ਵਿੱਚ ਗੰਨੇ ਦੀ ਬਿਜਾਈ ਹੋ ਰਹੀ ਸੀ। ਮਾਂ ਨੇ ਕਾਮਿਆਂ ਲਈ ਰੋਟੀ ਤਿਆਰ ਕਰ ਦਿੱਤੀ। ਮੈਂ ਅਤੇ ਮੇਰਾ ਭਰਾ ਸੁਖਮਨ ਰੋਟੀ ਲੈ ਕੇ ਖੇਤ ਪਹੁੰਚ ਗਏ। ਛੋਲਿਆਂ ਦੀ ਸਬਜ਼ੀ ਬਹੁਤ ਸਵਾਦ ਬਣੀ ਸੀ। ਸਭ ਨੇ ਰੱਜ ਕੇ ਰੋਟੀ ਖਾਧੀ ਅਤੇ ਕੁਝ ਚਿਰ ਆਰਾਮ ਲਈ ਬੈਠ ਗਏ। ਥੋੜ੍ਹੇ ਸਮੇਂ ਬਾਅਦ ਵੱਡੇ ਵੀਰ ਨੇ ਚਾਹ ਬਣਾ ਲਈ। ਸਭ ਨੇ ਚਾਹ ਪੀਤੀ ਅਤੇ ਬਿਜਾਈ ਦੁਬਾਰਾ ਸ਼ੁਰੂ ਹੋ ਗਈ। ਗੰਨੇ ਦੇ ਛੋਟੇ-ਛੋਟੇ ਟੁਕੜੇ ਜ਼ਮੀਨ ਵਿੱਚ ਦਬਾ ਦੱਬੇ ਜਾ ਰਹੇ ਸਨ। ਵੱਡਾ ਵੀਰ ਬਿਜਾਈ ਕੀਤੇ ਗੰਨਿਆਂ ਦੇ ਵਿਚਕਾਰ ਛੋਲਿਆਂ ਦੇ ਦਾਣੇ ਦੱਬ ਰਿਹਾ ਸੀ। ਸੁਖਮਨ ਇਹ ਸਭ ਦੇਖ ਕੇ ਬੜਾ ਹੈਰਾਨ ਸੀ। "ਪਾਪਾ, ਛੋਲੇ ਤਾਂ ਖਾਣ ਲਈ ਹੁੰਦੇ ਨੇ, ਤੁਸੀਂ ਇਹਨਾਂ ਨੂੰ ਮਿੱਟੀ ਵਿੱਚ ਕਿਉਂ ਦੱਬ ਰਹੇ ਹੋ?" ਪੁੱਤਰ, ਛੋਲੇ ਭੋਜਨ ਵਜੋਂ ਖਾਧੇ ਵੀ ਜਾ ਸਕਦੇ ਨੇ ਅਤੇ ਨਵੀਂ ਫਸਲ ਫਸਲ ਲਈ ਬੀਜ ਵਜੋਂ ਬੀਜੇ ਵੀ ਜਾ ਸਕਦੇ ਹਨ। ਕੀ ਹੋਰ ਵੀ ਅਜਿਹੇ ਬੀਜ ਹਨ ਜੋ ਅਸੀਂ ਖਾ ਸਕਦੇ ਹਾਂ? ਸੁਖਮਨ ਨੇ ਮੇਰਾ ਹੱਥ ਖਿੱਚਦੇ ਹੋਏ ਪੁੱਛਿਆ। ਬਹੁਤ ਸਾਰੇ ਨੇ ਪੁੱਤਰ। ਕੁਝ ਬੀਜ ਸਾਡੀ ਰਸੋਈ ਵਿੱਚ ਵੀ ਹਨ, ਜਿਵੇਂ ਜੀਰਾ। ਕੁਝ ਬੀਜਾਂ ਤੋਂ ਆਟਾ ਤਿਆਰ ਕੀਤਾ ਜਾਂਦਾ ਹੈ, ਜਿਵੇਂ ਕਣਕ। ਸਰ੍ਹੋਂ ਦੇ ਬੀਜਾਂ ਤੋਂ ਤੇਲ ਤਿਆਰ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ ਪਹਿਲਾ ਦੇਖੋ ਬੱਚੋ, ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਹੇਠਾਂ ਦਿੱਤੀ ਸੂਚੀ ਪੂਰੀ ਕਰੋ। ਮਸਾਲੇ ਵਜੋਂ ਵਰਤੇ ਜਾਣ ਵਾਲੇ ਬੀਜ, ਜਿਵੇਂ ਜੀਰਾ, ਧਨੀਆ, ਅਜਵਾਇਣ ਅਤੇ ਸੌਂਫ। ਠੀਕ ਹੈ। ਅੱਗੇ ਦੇਖੋ, ਆਟਾ ਤਿਆਰ ਕਰਨ ਲਈ ਵਰਤੇ ਜਾਣ ਵਾਲੇ ਬੀਜ ਦੇਖੋ ਕਿਹੜੇ ਕਿਹੜੇ ਨੇ: ਕਣਕ, ਬਾਜਰਾ, ਮੱਕੀ ਅਤੇ ਚਣਾ। ਅੱਗੇ ਦੇਖੋ ਬੱਚੋ, ਤੇਲ ਕੱਢਣ ਲਈ ਵਰਤੇ ਜਾਣ ਵਾਲੇ ਬੀਜ ਕਿਹੜੇ ਨੇ? ਸਰ੍ਹੋਂ, ਮੂੰਗਫਲੀ, ਸੂਰਜਮੁਖੀ ਅਤੇ ਤਿਲ। ਠੀਕ ਹੈ ਬੱਚੋ, ਅੱਗੇ ਦੇਖੋ। ਚਾਚਾ, ਮੈਨੂੰ ਫੁੱਲ ਬਹੁਤ ਸੋਹਣੇ ਲੱਗਦੇ ਨੇ, ਤੁਸੀਂ ਮੈਨੂੰ ਗੁਲਾਬ ਅਤੇ ਗੇਂਦੇ ਦੇ ਬੀਜ ਲਿਆ ਦਿਓਗੇ? ਸੁਖਮਨ ਨੇ ਮੈਨੂੰ ਕਿਹਾ। ਜ਼ਰੂਰ ਪੁੱਤਰ, ਗੇਂਦੇ ਦੇ ਬੀਜ ਤਾਂ ਮਿਲ ਹੀ ਜਾਣਗੇ, ਪਰ ਕੀ ਤੈਨੂੰ ਪਤਾ ਹੈ ਕਿ ਗੁਲਾਬ ਦੇ ਬੀਜ ਨਹੀਂ ਬੀਜੇ ਜਾਂਦੇ? ਆਮ ਤੌਰ 'ਤੇ ਉਸ ਦੀ ਕਲਮ ਜਿਹੜੀ ਲੱਗਦੀ ਹੈ। ਆਹ ਦੇਖੋ ਬੱਚੋ, ਗੁਲਾਬ ਦੀ ਕਲਮ। ਇੱਧਰ ਇੱਕ ਪੱਥਰ ਚੱਟ ਜਿਹੜਾ ਹੈ ਉਹ ਪੌਦਾ ਦਿਖਾਇਆ ਹੋਇਆ। ਅੱਗੇ ਦੇਖੋ ਬੱਚੋ। ਚਾਚਾ, ਕਲਮ ਕੀ ਹੁੰਦੀ ਹੈ? ਪੁੱਤਰ, ਗੁਲਾਬ ਦੇ ਪੌਦੇ ਦੇ ਤੋਂ ਲਗਭਗ ਦਾਤਣ ਜਿੰਨੀ ਮੋਟੀ ਟਾਹਣੀ ਕੱਟ ਲਈ ਜਾਂਦੀ ਹੈ। ਇਸ ਨੂੰ ਜ਼ਮੀਨ ਵਿੱਚ ਲਗਾ ਦਿੱਤਾ ਜਾਂਦਾ ਹੈ। ਕੁਝ ਦਿਨਾਂ ਬਾਅਦ ਪੱਤੇ ਨਿਕਲ ਆਉਂਦੇ ਹਨ।
ਪੱਥਰ ਪੱਥਰ ਚੱਟ ਦੇਖੋ ਬੱਚੋ ਕੀ ਹੁੰਦਾ। ਕੀ ਤੁਸੀਂ ਜਾਣਦੇ ਹੋ ਕਿ ਪੱਥਰ ਚੱਟ ਅਜਿਹਾ ਪੌਦਾ ਹੈ ਜਿਸ ਦੇ ਪੱਤੇ ਤੋਂ ਨਵੇਂ ਪੌਦੇ ਉੱਗ ਆਉਂਦੇ ਹਨ? ਉਸ ਇਸੇ ਤਰ੍ਹਾਂ ਕੁਝ ਪੌਦੇ ਜੜ੍ਹਾਂ ਤੋਂ ਉਗਾਏ ਜਾਂਦੇ ਹਨ, ਜਿਵੇਂ ਸ਼ੱਕਰਕੰਦੀ। ਆਹ ਦੇਖੋ ਬੱਚੋ, ਇਹਦੇ ਪੱਤੇ ਦੇ ਉੱਪਰ ਨਵੇਂ ਪੌਦੇ ਉੱਗ ਰਹੇ ਨੇ, ਆ ਇੱਧਰ ਦੇਖੋ, ਹੈ ਨਾ? ਅਤੇ ਕੁਝ ਪੌਦੇ ਇਸ ਤਰ੍ਹਾਂ ਦੇ ਜਿਹੜੇ ਜੜ੍ਹਾਂ ਤੋਂ ਉਗਾਏ ਜਾਂਦੇ, ਜਿਵੇਂ ਸ਼ੱਕਰਕੰਦੀ। ਠੀਕ ਹੈ ਬੱਚੋ, ਹੁਣ ਕਿਰਿਆ ਨੰਬਰ ਇੱਕ ਦੇਖੋ। ਆਓ ਬੀਜੋ ਆਓ ਬੀਜਾਂ ਤੋਂ ਪੌਦੇ ਉਗਾਈਏ ਦੀ ਕਿਰਿਆ ਜਾਣੀਏ। ਪਹਿਲੇ ਕਣਕ ਦੇ ਕੁਝ ਬੀਜ ਲਿਓ। ਫਿਰ ਕੀ ਕਰਨਾ ਹੈ? ਖੇਤ ਵਿੱਚੋਂ ਥੋੜ੍ਹੀ ਜਿਹੀ ਉਪਜਾਊ ਮਿੱਟੀ ਲੈ ਆਓ। ਫਿਰ ਇੱਕ ਕੱਪ ਪਾਣੀ ਲੈ ਲੈ ਆਓ। ਫਿਰ ਘੱਟੋ ਘੱਟ ਚਾਰ ਗਮਲੇ ਲਓ, ਚਾਰ ਗਮਲੇ ਲੈਣੇ ਨੇ। ਹੁਣ ਹਰ ਇੱਕ ਗਮਲੇ ਨੂੰ ਵੱਖਰੇ ਵੱਖਰੇ ਨਾਂ ਊੜਾ, ਐੜਾ, ਈੜੀ, ਸੱਸਾ ਦੇ ਦਿਓ। ਠੀਕ ਹੈ, ਚਾਰ ਹੋ ਗਏ। ਫਿਰ ਹੁਣ ਕੀ ਕਰਨਾ ਹੈ? ਊੜੇ ਗਮਲੇ ਵਿੱਚ ਕੀ ਕਰਨਾ ਹੈ? ਕਣਕ ਦੇ ਕੁਝ ਬੀਜ ਪਾ ਕੇ ਧੁੱਪੇ ਰੱਖ ਦਿਓ, ਸਿਰਫ ਬੀਜ ਪਾਣੇ ਨੇ। ਐੜੇ 'ਚ ਕੀ ਕਰਨਾ ਹੈ? ਗਮਲੇ ਵਿੱਚ ਕੁਝ ਮਿੱਟੀ ਪਾਓ, ਉਸ ਵਿੱਚ ਕੁਝ ਬੀਜ ਬੀਜੋ ਅਤੇ ਧੁੱਪ ਵਿੱਚ ਧੁੱਪੇ ਰੱਖ ਦਿਓ। ਫਿਰ ਈੜੀ 'ਚ ਕੀ ਕਰਨਾ ਹੈ? ਗਮਲੇ ਵਿੱਚ ਕੁਝ ਮਿੱਟੀ ਪਾਓ, ਉਸ ਵਿੱਚ ਕੁਝ ਬੀਜ ਬੀਜੋ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਹਨੇਰੇ ਕਮਰੇ ਜਾਂ ਅਲਮਾਰੀ ਵਿੱਚ ਰੱਖ ਦਿਓ। ਸੱਸੇ 'ਚ ਕੀ ਕਰਨਾ ਹੈ? ਦੇਖੋ, ਗਮਲੇ ਵਿੱਚ ਕੁਝ ਮਿੱਟੀ ਪਾਓ, ਉਸ ਵਿੱਚ ਕੁਝ ਬੀਜ ਬੀਜੋ ਅਤੇ ਥੋੜ੍ਹਾ ਜਿਹਾ ਪਾਣੀ ਤੇ ਧੁੱਪੇ ਰੱਖ ਦਿਓ। ਕੁਝ ਦਿਨਾਂ ਬਾਅਦ ਕਿਸ ਗਮਲੇ ਵਿੱਚ ਕਣਕ ਦੇ ਬੀਜ ਪੁੱਗਣਗੇ? ਆਹ ਦੇਖੋ, ਕਿਸੇ ਵੀ ਬੀਜ ਨੂੰ ਉਗਣ ਲਈ ਕਿਸ ਚੀਜ਼ ਦੀ ਲੋੜ ਹੁੰਦੀ ਹੈ? ਇੱਕ ਤਾਂ ਮਿੱਟੀ ਦੀ ਲੋੜ ਹੁੰਦੀ ਹੈ, ਇੱਕ ਉਹਨੂੰ ਪਾਣੀ ਦੀ ਲੋੜ ਹੁੰਦੀ ਹੈ, ਇੱਕ ਉਹਨੂੰ ਧੁੱਪ ਦੀ ਲੋੜ ਹੁੰਦੀ ਹੈ, ਹੋਰ ਉਹਨੂੰ ਇੱਕ ਉਹਨੂੰ ਬੀਜ ਦੀ ਲੋੜ ਹੁੰਦੀ ਹੈ, ਇੱਕ ਉਹਨੂੰ ਹਵਾ ਦੀ ਲੋੜ ਹੁੰਦੀ ਹੈ। ਠੀਕ ਹੈ, ਅਤੇ ਆਹ ਸਾਰੀ ਚੀਜ਼ਾਂ ਕਿਸ 'ਚ ਹੋਊਗੀ? ਆਹ ਸੱਸੇ ਗਮਲੇ 'ਚ ਸਾਰੀ ਚੀਜ਼ਾਂ ਨੇ। ਊੜੇ 'ਚ ਸਿਰਫ ਬੀਜ ਹੈ, ਹੋਰ ਕੁਛ ਨਹੀਂ ਹੈ। ਐੜੇ 'ਚ ਸਿਰਫ ਮਿੱਟੀ ਅਤੇ ਬੀਜ ਹੈ ਅਤੇ ਈੜੀ 'ਚ ਸਿਰਫ ਮਿੱਟੀ, ਬੀਜ, ਪਾਣੀ ਹੈ, ਧੁੱਪੇ ਧੁੱਪ ਨਹੀਂ ਹੈ। ਠੀਕ ਹੈ, ਇਹਦਾ ਮਤਲਬ ਸੱਸੇ ਗਮਲੇ ਵਿੱਚ ਕਣਕ ਦੇ ਬੀਜ ਚੰਗੀ ਤਰ੍ਹਾਂ ਉੱਗ ਪੈਣਗੇ। ਕੀ ਤੁਸੀਂ ਬਾਕੀ ਗਮਲਿਆਂ ਵਿੱਚ ਪੌਦੇ ਨਾ ਉਗਣ ਦਾ ਕਾਰਨ ਜਾਣਦੇ ਹੋ? ਬੀਜ ਨੂੰ ਚੰਗੀ ਤਰ੍ਹਾਂ ਉਗਣ ਲਈ ਹਵਾ, ਪਾਣੀ, ਮਿੱਟੀ ਅਤੇ ਸੂਰਜ ਦੀ ਰੋਸ਼ਨੀ ਦੀ ਜ਼ਰੂਰਤ ਹੁੰਦੀ ਹੈ। ਠੀਕ ਹੈ ਬੱਚੋ, ਇਸ ਕਰਕੇ ਉਸ 'ਚ ਉਹ ਉਗੇ ਨਹੀਂ। ਕਿਰਿਆ ਨੰਬਰ ਦੋ ਦੇਖੋ ਬੱਚੋ, ਤੁਸੀਂ ਆਪਣੇ ਘਰ ਵਿੱਚ ਸੱਸੇ ਗਮਲੇ ਵਾਲੇ ਤਰੀਕੇ ਨਾਲ ਰੁੱਤ ਅਨੁਸਾਰ ਮਨਪਸੰਦ ਬੀਜ ਬੀਜੋ ਅਤੇ ਉਸੇ ਸੰਬੰਧਿਤ ਹੇਠ ਲਿਖੇ ਸਾਰਣੀ ਪੂਰੀ ਕਰੋ। ਬੀਜ ਦਾ ਨਾਮ ਲਿਖਣਾ ਹੈ, ਬੀਜ ਕਦੋਂ ਤੁਸੀਂ ਬੀਜਿਆ ਹੈ ਅਤੇ ਪੁੱਗਣ ਦੀ ਮਿਤੀ ਕਦੋਂ ਹੋਏ ਨੇ ਅਤੇ ਤੋਂ ਸੱਤ ਦਿਨਾਂ ਬਾਅਦ ਅਤੇ ਪੰਦਰਾਂ ਦਿਨਾਂ ਬਾਅਦ ਕੀ ਤੁਸੀਂ ਉੱਥੇ ਉਹਦੀ ਉਚਾਈ ਕੀ ਹੋ ਗਈ।
ਅੱਗੇ ਦੇਖੋ ਬੱਚੋ। ਮੈਂ ਅਤੇ ਸੁਖਮਨ ਰੋਟੀ ਵਾਲੇ ਬਰਤਨ ਲੈ ਕੇ ਘਰ ਨੂੰ ਵਾਪਸ ਚੱਲ ਪਏ। ਗਲੀ ਵਿੱਚ ਲੰਘਦਿਆਂ ਸੁਖਮਨ ਮੇਰੀ ਬਾਂਹ ਖਿੱਚ ਕੇ ਬੋਲਿਆ, "ਚਾਚਾ ਜੀ, ਦੇਖੋ, ਉਹ ਛੱਤ ਉੱਤੇ ਕੀ ਉੱਤੇ ਵੀ ਪੌਦੇ ਉੱਗੇ ਹੋਏ ਹਨ। ਕੀ ਇਹ ਪੌਦੇ ਕਿਸੇ ਨੇ ਛੱਤ 'ਤੇ ਬੀਜੇ ਹਨ?" ਨਹੀਂ ਸੁਖਮਨ, ਇਹਨਾਂ ਪੌਦਿਆਂ ਨੂੰ ਕਿਸੇ ਨੇ ਛੱਤ ਉੱਪਰ ਬੀਜਿਆ ਨਹੀਂ, ਬਲਕਿ ਇਹਨਾਂ ਦੇ ਬੀਜ ਕਿਸੇ ਨਾ ਕਿਸੇ ਤਰੀਕੇ ਛੱਤ ਉੱਤੇ ਪਹੁੰਚ ਗਏ ਹੋਣਗੇ। ਠੀਕ ਹੈ, ਤੁਸੀਂ ਦੇਖਿਆ ਹੋਣਾ ਛੱਤ 'ਤੇ ਪੌਦੇ ਲੱਗੇ ਹੋਏ। ਚਾਚਾ ਜੀ: ਉਹ ਕਿਵੇਂ? ਬੇਟਾ, ਬੀਜ ਬੜੇ ਤਰੀਕੇ ਨਾਲ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਪਹੁੰਚ ਜਾਂਦੇ ਹਨ। ਜਿਵੇਂ ਪੰਛੀ ਬਹੁਤ ਸਾਰੇ ਰੁੱਖਾਂ ਉੱਤੋਂ ਫਲ ਤੋੜ ਕੇ ਖਾਣ ਲਈ ਲੈ ਜਾਂਦੇ ਹਨ ਅਤੇ ਫਲ ਖਾਣ ਤੋਂ ਬਾਅਦ ਬੀਜ ਛੱਤਾਂ ਉੱਪਰ ਰਹਿ ਜਾਂਦੇ ਹਨ। ਅੱਕ ਦੇ ਬੀਜ ਆਪਣੇ ਖੰਭਾਂ ਨਾਲ ਹਵਾ ਵਿੱਚ ਉੱਡ ਕੇ ਇੱਕ ਥਾਂ ਤੋਂ ਦੂਜੀ ਥਾਂ ਪਹੁੰਚ ਜਾਂਦੇ ਹਨ। ਅੱਕ ਦੇ ਅਤੇ ਗਾਜਰ ਬੂਟੀ ਦੇ ਬੀਜ ਛੋਟੇ ਆਕਾਰ ਅਤੇ ਹਲਕੇ ਭਾਰ ਕਾਰਨ ਹਵਾ ਵਿੱਚ ਦੂਸਰੇ ਸਥਾਨ ਤੱਕ ਪਹੁੰਚ ਜਾਂਦੇ ਹਨ। ਪੁੱਠਕੰਡਾ ਅਤੇ ਗੁੱਤ ਪਟਕਾ ਅਕਸਰ ਜਾਨਵਰਾਂ ਦੇ ਸਰੀਰ ਨਾਲ ਚਿੰਬੜ ਕੇ ਦੂਜੀਆਂ ਥਾਵਾਂ ਤੱਕ ਸਫ਼ਰ ਕਰਦੇ ਹਨ। ਇਸ ਤੋਂ ਇਲਾਵਾ ਜਲ ਲਿੱਲੀ ਅਤੇ ਜਲਕੁੰਭੀ ਪਾਣੀ ਰਾਹੀਂ ਦੂਸਰੇ ਸਥਾਨਾਂ ਤੱਕ ਪਹੁੰਚ ਜਾਂਦੇ ਹਨ। ਇਹ ਆਪਾਂ ਨੇ ਦੇਖਿਆ ਵੀ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਬੀਜ ਕਿਵੇਂ ਪਹੁੰਚਦੇ ਨੇ। ਜਾਂ ਤਾਂ ਕੋਈ ਪੰਛੀ ਪੰਛੀ ਉਹਨੂੰ ਲਿਆਉਂਦਾ ਹੈ, ਜਾਂ ਹਵਾ ਨਾਲ ਉੱਡ ਕੇ, ਜਾਂ ਫਿਰ ਕਿਸੇ ਜਾਨਵਰ ਨਾਲ ਚਿੰਬੜ ਕੇ, ਜਾਂ ਫਿਰ ਜਲ ਰਾਹੀਂ ਕੇ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਪਹੁੰਚਦੇ ਨੇ। ਕਿਰਿਆ ਨੰਬਰ ਤਿੰਨ ਦੇਖੋ ਬੱਚੋ ਹੁਣ। ਆਪਣੇ ਅਧਿਆਪਕ ਦੀ ਮਦਦ ਨਾਲ ਆਪਣੇ ਆਲੇ ਦੁਆਲੇ ਅਜਿਹੇ ਬੀਜਾਂ ਦੀ ਸੂਚੀ ਬਣਾਓ ਕਿ ਕੋਸ਼ਿਸ਼ ਕਰੋ ਕਿ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਥਾਂ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਦੇ ਹਨ। ਤੁਸੀਂ ਆਪ ਬਣਾਉਣੀ ਇੱਕ ਸੂਚੀ, ਠੀਕ। ਯਾਦ ਰੱਖਣ ਯੋਗ ਗੱਲਾਂ। ਗੰਨੇ ਦੇ ਛੋਟੇ ਛੋਟੇ ਟੁਕੜੇ ਜ਼ਮੀਨ ਵਿੱਚ ਦੱਬ ਕੇ ਇਸ ਦੀ ਬਿਜਾਈ ਕੀਤੀ ਜਾਂਦੀ ਹੈ। ਠੀਕ ਹੈ ਬੱਚੋ। ਪੱਥਰ ਚੱਟ ਦੇ ਪੱਤੇ ਤੋਂ ਹੀ ਨਵੇਂ ਪੌਦੇ ਉੱਗ ਜਾਂਦੇ ਹਨ। ਸ਼ੱਕਰਕੰਦ ਜੜ੍ਹ ਤੋਂ ਉਗਾਇਆ ਜਾਣ ਵਾਲਾ ਪੌਦਾ ਹੈ। ਬੀਜ ਨੂੰ ਉਗਣ ਲਈ ਹਵਾ, ਪਾਣੀ, ਮਿੱਟੀ ਅਤੇ ਧੁੱਪ ਦੀ ਲੋੜ ਹੁੰਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ ਦੋ, ਠੀਕ ਉੱਤਰ ਸਾਹਮਣੇ ਸਹੀ ਦਾ ਨਿਸ਼ਾਨ ਲਾਓ। ਕਿਸ ਬੀਜ ਤੋਂ ਆਟਾ ਤਿਆਰ ਹੁੰਦਾ ਹੈ? ਸਰ੍ਹੋਂ, ਕਣਕ, ਧਨੀਆ। ਕਣਕ ਤੋਂ। ਕਿਸ ਬੀਜ ਦੀ ਵਰਤੋਂ ਮਸਾਲੇ ਵਜੋਂ ਹੁੰਦੀ ਹੈ? ਹਲਦੀ, ਮੱਕੀ, ਬਾਜਰਾ। ਕਿਹਦੀ? ਹਲਦੀ। ਕਿਸ ਪੌਦੇ ਦੇ ਪੱਤਿਆਂ ਤੋਂ ਨਵਾਂ ਪੌਦਾ ਤਿਆਰ ਹੁੰਦਾ ਹੈ? ਮੂਲੀ, ਗੋਭੀ, ਪੱਥਰ ਚੱਟ। ਪੱਥਰ ਚੱਟ ਬੱਚੋ। ਕਿਹੜਾ ਪੌਦਾ ਕਲਮ ਲਗਾ ਲਗਾ ਕੇ ਉਗਾਇਆ ਜਾਂਦਾ? ਕਿਹੜਾ? ਗੇਂਦਾ, ਗੁਲਾਬ, ਪੱਥਰ ਚੱਟ। ਗੁਲਾਬ ਬੱਚੋਂ। ਠੀਕ ਹੈ ਬੱਚੋ, ਅੱਗੇ ਦੇਖੋ। ਦਿਮਾਗੀ ਕਸਰਤ। ਬੀਜ ਜੋ ਖਾਧੇ ਜਾ ਸਕਦੇ ਨੇ, ਉਹਨਾਂ ਦੇ ਨਾਮ ਲਿਖਣੇ। ਉਹ ਬੀਜ ਜਿਹੜੇ ਆਪਾਂ ਖਾਂਦੇ ਹਾਂ, ਜਿਵੇਂ ਬਾਦਾਮ, ਅਖਰੋਟ, ਮਟਰ, ਤਿਲ, ਖਰਬੂਜੇ ਦੇ ਬੀਜ, ਅਲਸੀ ਦੇ ਬੀਜ, ਹੋਰ ਵੀ ਵਾਧੂ ਬੀਜ ਨੇ ਜਿਹੜੇ ਆਪਾਂ ਖਾਂਦੇ ਹਾਂ। ਠੀਕ ਹੈ, ਧਨੀਏ ਦੇ ਹੋ ਗਏ, ਠੀਕ ਹੈ, ਅਜਵਾਇਣ ਦੇ ਹੋ ਗਏ, ਮੂੰਗਫਲੀ ਹੋ ਗਈ। ਤੁਸੀਂ ਜੋ ਵੀ ਲਿਖਣਾ ਚਾਹੋ ਲਿਖ ਸਕਦੇ ਹੋ। ਪ੍ਰਸ਼ਨ ਨੰਬਰ ਚਾਰ, ਖਾਲੀ ਥਾਵਾਂ ਭਰੋ। ਸਰ੍ਹੋਂ ਦੇ ਬੀਜ ਤੋਂ ਤੇਲ ਤਿਆਰ ਕੀਤਾ ਜਾਂਦਾ ਹੈ। ਗੇਂਦੇ ਦਾ ਪੌਦਾ ਬੀਜ ਤੋਂ ਤਿਆਰ ਕੀਤਾ ਜਾਂਦਾ ਹੈ। ਅੱਕ ਦੇ ਬੀਜ ਹਵਾ ਰਾਹੀਂ ਇੱਕ ਥਾਂ ਤੋਂ ਦੂਸਰੀ ਥਾਂ ਜਾਂਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਪੰਜ, ਸਹੀ ਕਥਨ ਅੱਗੇ ਸਹੀ ਤੇ ਗਲਤ ਅੱਗੇ ਗਲਤ ਦਾ ਨਿਸ਼ਾਨ ਲਾਓ। ਸਾਰੇ ਪੌਦੇ ਬੀਜਾਂ ਤੋਂ ਉੱਗਦੇ ਹਨ? ਨਹੀਂ। ਗੇਂਦੇ ਦੀ ਬਿਜਾਈ ਲਈ ਸੌਰੀ ਗੰਨੇ ਦੀ ਬਿਜਾਈ ਲਈ ਗੰਨੇ ਦੇ ਛੋਟੇ ਛੋਟੇ ਟੁਕੜੇ ਜ਼ਮੀਨ ਵਿੱਚ ਦੱਬੇ ਜਾਂਦੇ ਨੇ? ਬਿਲਕੁਲ ਹਾਂਜੀ। ਗੁਲਾਬ ਦਾ ਪੌਦਾ ਕਲਮ ਤੋਂ ਉਗਾਇਆ ਜਾਂਦਾ ਹੈ? ਹਾਂਜੀ। ਜੀਰੇ ਦੇ ਬੀਜ ਮਸਾਲੇ ਵਜੋਂ ਵਰਤੇ ਜਾਂਦੇ ਨੇ? ਹਾਂਜੀ। ਜਲਕੁੰਭੀ ਹਵਾ ਰਾਹੀਂ ਦੂਸਰੇ ਸਥਾਨ 'ਤੇ ਪਹੁੰਚ ਜਾਂਦੀ ਹੈ? ਨਹੀਂ, ਪਾਣੀ ਰਾਹੀਂ ਜਾਂਦੀ ਹੈ। ਪ੍ਰਸ਼ਨ ਨੰਬਰ ਛੇ ਬੱਚੋਂ, ਗੰਨਾ ਕਿਵੇਂ ਬੀਜਿਆ ਜਾਂਦਾ ਹੈ? ਗੰਨੇ ਦੇ ਛੋਟੇ ਛੋਟੇ ਟੁਕੜੇ ਜ਼ਮੀਨ ਵਿੱਚ ਦੱਬ ਦਿੱਤੇ ਜਾਂਦੇ ਹਨ। ਇਸ ਤਰ੍ਹਾਂ ਗੰਨਾ ਬੀਜਿਆ ਜਾਂਦਾ ਹੈ। ਪ੍ਰਸ਼ਨ ਨੰਬਰ ਸੱਤ ਬੱਚੋ, ਕਲਮ ਤੋਂ ਪੌਦੇ ਕਿਵੇਂ ਤਿਆਰ ਕੀਤੇ ਜਾਂਦੇ ਹਨ? ਤਿਆਰ ਪੌਦੇ ਤੋਂ ਦਾਤਣ ਜਿੰਨੀ ਮੋਟੀ ਟਾਹਣੀ ਕੱਟ ਲਈ ਜਾਂਦੀ ਹੈ ਅਤੇ ਇਸ ਨੂੰ ਜ਼ਮੀਨ ਵਿੱਚ ਲਗਾ ਦਿੱਤਾ ਜਾਂਦਾ ਹੈ। ਕੁਝ ਦਿਨਾਂ ਵਿੱਚ ਪੱਤੇ ਨਿਕਲ ਆਉਂਦੇ ਹਨ। ਇਸ ਤਰ੍ਹਾਂ ਕਲਮ ਤੋਂ ਪੌਦੇ ਤਿਆਰ ਕੀਤੇ ਜਾਂਦੇ ਨੇ। ਪ੍ਰਸ਼ਨ ਨੰਬਰ ਅੱਠ ਬੱਚੋਂ, ਛੱਤ ਉੱਪਰ ਪੌਦੇ ਕਿਵੇਂ ਉੱਗ ਆਉਂਦੇ ਨੇ ਹਨ? ਜਦੋਂ ਪੰਛੀ ਕਿਸੇ ਫਲ ਨੂੰ ਰੁੱਖ ਤੋਂ ਤੋੜ ਕੇ ਛੱਤ 'ਤੇ ਲਿਜਾ ਕੇ ਖਾਂਦੇ ਹਨ ਤਾਂ ਬੀਜ ਛੱਤ 'ਤੇ ਹੀ ਰਹਿ ਜਾਂਦੇ ਹਨ। ਕਈ ਬੀਜ ਹਵਾ ਵਿੱਚ ਉੱਡ ਕੇ ਛੱਤ ਤੱਕ ਪੁੱਜ ਜਾਂਦੇ ਹਨ। ਇਸ ਤਰ੍ਹਾਂ ਬੀਜ ਤੋਂ ਪੌਦੇ ਬਣ ਜਾਂਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਨੌ, ਬੀਜ ਨੂੰ ਉੱਗਣ ਵਾਸਤੇ ਕੀ ਕੁਝ ਲੋੜੀਂਦਾ ਹੈ? ਹਵਾ, ਪਾਣੀ, ਸੂਰਜ ਦੀ ਰੋਸ਼ਨੀ ਤੇ ਉਪਜਾਊ ਮਿੱਟੀ। ਪ੍ਰਸ਼ਨ ਨੰਬਰ ਦਸ ਬੱਚੋ, ਪੁੱਠਕੰਡਾ ਅਤੇ ਗੁੱਤਪਟਨਾ ਬੀਜ ਇੱਕ ਥਾਂ ਤੋਂ ਦੂਜੀ ਥਾਂ ਕਿਵੇਂ ਜਾਂਦੇ ਹਨ? ਪੁੱਠਕੰਡਾ ਅਤੇ ਗੁੱਤਪਟਨਾ ਆਮ ਕਰਕੇ ਜਾਨਵਰਾਂ ਦੇ ਸਰੀਰ ਨਾਲ ਚਿੰਬੜ ਕੇ ਦੂਜੀਆਂ ਥਾਵਾਂ ਤੱਕ ਸਫ਼ਰ ਕਰਦੇ ਹਨ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank.